ਡੀਜੇ ਅੱਛਾ ਲੱਗਿਆ।
ਵੈਰੀ ਵੈਰੀ ਨਾਈਸ ਯਾਰ। ਹੈ ਅਸੀਂ ਕੁਦਰਤੀ ਉੱਤੇ ਗਏ, ਕਾਹਲੀ ਕਾਹਲੀ ਚ ਬਾਈ ਜੀ ਨਾਲ ਗੱਲਾਂ ਹੀ ਹੋਈਆਂ, ਮਾੜਾ ਜਿਹਾ ਪੰਜ ਮਿੰਟਾਂ ਦਾ ਕੰਮ ਆ, ਅਸੀਂ ਖੜੇ ਹੋਵਾਂਗੇ। ਇਹ ਆਂਹਦਾ ਯਾਰ ਬਲਕੌਰ ਦੇਖਣ ਦੀ ਲੋੜ ਹੀ ਨਹੀਂ, ਅਸੀਂ ਕੁਝ ਵੀ ਨਹੀਂ ਦੇਖਿਆ, ਇਹਦੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਇਹਨੇ ਕਿਹਾ ਜਿੰਨਾ ਮਾ ਚੱਕ ਯਾਰ ਉਨੀ ਆਉਣ ਦੇ ਚੱਲਣ ਦੇ ਹੈ। ਤੇ ਸਾਡੇ ਕਈ ਸੱਜਣ ਬੇਲੀ ਕਹਿੰਦੇ ਸੀ, ਕਹਿੰਦੇ ਖਾੜਾ ਲਵਾ ਕੇ ਬਾਹਰ ਆਨੰਦ ਖਾੜੇ ਵਾਲਾ ਉਹ ਤਾਂ ਕੈਨੇਡਾ ਵਾਲਿਆਂ ਦੇ ਸੀ ਵੀ ਆਏ ਹੋ ਜੇ, ਫਿਰ ਮੈਂ ਚੱਲ ਮਿਕਸ ਜਿਹਾ ਕਰ ਲਿਆ ਤੇ ਆਨੰਦ ਮੇਰਾ ਸਾਰੇ ਕਾਸੇ ਵਾਲੀ ਆ ਗਿਆ ਅੱਜ। ਸਾਰਿਆਂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ ਦਾ ਅਹ, ਬੂਟਾ, ਹਾਂ ਬੂਟਾ ਜੈਲਦਾਰ ਜੀ ਦਾ, ਹਾਂ। ਤੇ ਇਹ ਉਸ ਤੋਂ ਬਾਅਦ ਸਾਡਾ ਰਿਸ਼ਤੇਦਾਰ ਵੀ ਨਿਕਲਿਆ, ਮੇਰੇ ਸਾਲਿਆਂ ਦੇ ਸਾਥੀ ਆ ਗਿਆ ਤਾਂ ਕੁਦਰਤੀ ਗੇੜੇ ਖਾ ਗਏ, ਕਿਉਂਕਿ ਮਾਨ ਜਦੋਂ ਹੋ ਸੀਗੇ ਅਸੀਂ ਵੀ ਮਾਨਸਾ ਹੀ ਆ। ਕੁਦਰਤੀ ਅੱਜ ਅੱਜ ਇੱਥੇ ਅਸੀਂ ਡੀਜੇ ਲਵਾਈ ਬੈਠੇ ਹੈਗੇ, ਇਹ ਆਪਣੀ ਜਗ੍ਹਾ ਹੀ ਸੀਗਾ ਇੱਥੇ, ਇਹਦੇ ਨਾਲ ਬੈਕ ਸਾਈਡ ਆਪਣੀ ਹੈਗੀ। ਤੇ ਵਧੀਆ ਕਿਰਪਾ ਸਾਰਿਆਂ ਦੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ ਡੀਜੇ ਦੀ ਗੱਲ ਕੀਤੀ ਆ ਬਾਈ ਜੀ ਨੇ, ਦੇਖੋ ਬਲਕੌਰ ਸਾਹਿਬ ਤਾਂ ਪਹਿਲਾਂ ਦੇਖ ਕੇ ਆਏ ਸੀ, ਪਰ ਅਸੀਂ ਫੰਕਸ਼ਨ ਦੇਖਿਆ ਬਾਈ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਦਿਨ ਰਾਤ ਦਿਨ ਦੁਗਣੀ ਰਾਤ ਚੌਗਣੀ ਤੇਰਾ ਡੀਜੇ ਤਰੱਕੀ ਕਰੇ, ਬਹੁਤ ਬਹੁਤ ਵਧਾਈਆਂ। ਇਹ ਤਾਂ ਇਸੇ ਕਰਕੇ ਤਾਂ ਨੱਚੀ ਟੱਪੀ ਦਿੰਦੇ ਆ, ਜੇ ਇਹ ਨਾ ਹੁੰਦਾ ਤਾਂ ਗੱਲ ਹੀ ਕੁਛ ਹੋਰ ਬਣਨੀ। ਠੀਕ ਹੈ ਬਾਈ।
Thank you, thank you sir, thank you very much, thank you ਜੀ। ਡੀਜੇ ਫਰੈਂਡਸ ਹਰ ਖੁਸ਼ੀ ਦੇ ਮੌਕੇ ਦੇ ਲਈ ਯਾਦ ਰੱਖੋ ਜੀ, ਖੁਸ਼ੀਆਂ ਦੇ ਵਿੱਚ ਰੌਣਕਾਂ।